ਬਲਾਸਟ ਵਾਲੇ ਗੋਲੇ ਕਿਵੇਂ, ਕਿੱਦਾਂ?
ਉਹਨਾਂ ਦੇ ਵਿੱਚ ਸ਼ਰਲੇ ਨੇ ਏਡੇ ਏਡੇ। ਹਾਂ, ਜਿਵੇਂ ਕਿ ਆਹ ਸਾਡੇ ਆ ਨੌਜਵਾਨ ਦੇ ਵੀ ਲੱਗਿਆ ਦੇਖੋ।
ਅੱਜ ਵੀ ਕੋਈ ਨੌਜਵਾਨ ਜ਼ਖਮੀ ਹੋਇਆ?
ਆਹ ਸਾਡਾ ਤਾਂ ਨਾਲ ਦਾ ਹੀ ਹੋਇਆ, ਬਾਕੀ ਬਹੁਤ ਹੋਏ ਨੇ।
ਕਾਫੀ ਹੋਏ ਨੇ ਵੀਰੇ, ਪਹਿਲਾਂ ਕਾਫੀ ਹੋਏ ਨੇ।
ਹੁਣ ਇਹਨਾਂ ਦਾ ਪਤਾ ਨਹੀਂ ਕੀ ਮਸਲਾ ਵੀ ਪੰਜਾਬ ਦੀ ਹੱਦ ਦੇ ਅੰਦਰ ਜਾ ਕੇ ਕਿਸੇ ਬੈਠੇ ਬੰਦੇ ਤੇ ਵੀ ਸੁੱਟ ਦਿੰਦੇ ਨੇ ਇਹ। ਭਗਵੰਤ ਮਾਨ ਸਰਕਾਰ ਵੱਲੋਂ ਅਥਾਰਟੀ ਤਾਂ ਨਹੀਂ, ਪਰ ਉਹ ਰੋਕਣ ਦੀ ਅਥਾਰਟੀ ਰੱਖਦੇ ਨੇ, ਉਹ ਰੋਕ ਵੀ ਨਹੀਂ ਰਹੇ। ਕਿੰਨੇ ਦਿਨ ਹੋ ਗਏ ਭਗਵੰਤ ਮਾਨ ਸਾਹਿਬ ਨੂੰ ਕਹਿ ਰਹੇ ਨੇ ਵੀ ਭਾਈ ਤੁਸੀਂ ਰੋਕੋ ਰੋਕੋ, ਉਹ ਰੋਕਦੇ ਨਹੀਂ। It means ਸਰਕਾਰ ਆਪਣਾ ਆਪਣੇ ਹੱਕਾਂ ਦੀ ਰਾਖੀ ਨਹੀਂ ਕਰ ਸਕਦੀ। ਇੱਦਾਂ ਦੀਆਂ ਮਤਲਬ ਕਿ ਤਾਣ ਕੇ ਨਹੀਂ ਰੱਖਦੇ, ਹਰ ਟਾਈਮ ਹੀ ਤਾਣੀ ਰੱਖਦੇ ਨੇ। ਇੰਨਾ ਕੁ ਤਾਂ ਉਹ ਵੀ ਰਿਲੈਕਸ ਰਹਿੰਦੇ ਨੇ ਥੋੜ੍ਹਾ ਮੋਟਾ, ਤਾਂ ਉਹ ਤੋਂ ਵੀ ਜ਼ਿਆਦਾ ਇਹ ਭਿਆਨਕ ਬਣਾ ਰੱਖਿਆ ਮਾਹੌਲ ਇਹਨਾਂ ਨੇ। ਜਦੋਂ ਆਪਾਂ ਨੂੰ ਪਤਾ ਹੋਵੇ ਵੀ ਅੱਗੇ ਟੈਂਕ ਖੜ੍ਹਾ ਹੈ ਔਰ ਆਪਣੀ ਜਿੱਦ ਹੋਵੇ ਵੀ ਮੈਂ ਤੇਰੇ ਟਾਇਰ ਦੇ ਥੱਲੇ ਦੀ ਲੰਘਣਾ ਇਹਦੀ ਚੈਨ ਦੇ, ਤਾਂ ਉਹ ਤਾਂ ਓਬਵੀਅਸਲੀ ਇਹ ਵੀ ਮਰਾਂਗੇ ਹੀ ਮਰਾਂਗੇ, ਹੈ ਨਾ। ਜਦੋਂ ਉਹਨਾਂ ਦੀ ਨਹੀਂ ਸੁਣਦੇ, ਉਹ ਸਾਡੀ ਕਿੱਥੇ ਸੁਣ ਲੈਣਗੇ? ਉਹ ਤਾਂ ਸੌਂ ਜਾਣ। ਉਹਨਾਂ ਲਈ ਇਹੀ ਸੁਨੇਹਾ ਵੀ ਆਪਣੀ ਟਾਈਮ ਨਾਲ ਰੋਟੀ ਖਾਓ, ਸੌਂ ਜਾਓ, ਜ਼ਿਆਦਾ ਸਟ੍ਰੈਸ ਨਾ ਲਓ, ਕਿਉਂਕਿ ਤੁਸੀਂ ਬੱਚੇ ਹੋ, ਘਰਾਂ 'ਚ ਬੈਠੇ ਹੋ, ਠੀਕ ਹੈ ਜੀ। ਤੁਹਾਨੂੰ ਡਰ ਲੱਗਦਾ ਜੇ ਤੁਸੀਂ ਇਹੀ ਜਿਹੀ ਚੀਜ਼ ਨਾ ਵੀ ਦੇਖੋ, ਕਾਰਟੂਨ ਲਾ ਲਓ, ਕਾਰਟੂਨ ਲਾ ਕੇ ਤੁਸੀਂ ਆਪਣਾ ਮਨ ਪਰਚਾਵਾ ਕਰੋ, ਤੁਹਾਡਾ ਦਿਲ ਦਹਿਲ ਸਕਦਾ।
ਸ਼ੰਭੂ ਬਾਰਡਰ ਤੇ ਪਹੁੰਚੇ ਹੋਏ ਆ, ਆਓ ਜਾਣਕਾਰੀ ਲਈਏ ਅੱਜ ਦੀ ਸਥਿਤੀ ਕਿਆ ਹੈ ਇੱਥੇ ਦੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਅੱਗੇ ਤੋਂ ਆਏ ਹੋ, ਅੱਗੇ ਕੀ ਹੋ ਰਿਹਾ ਹੈ ਇੱਥੇ?
ਹਾਂਜੀ, ਅੱਗੇ ਬਾਈ ਜੀ ਫਾਇਰਿੰਗ ਹੋ ਰਹੀ ਹੈ ਉੱਧਰੋਂ, ਬਲਾ ਬਲਾਸਟ ਵਾਲੇ ਗੋਲੇ ਵੀ ਆਉਂਦੇ ਨੇ ਤੇ ਦੂਜੇ ਸਮੋਕਿੰਗ ਵਾਲੇ ਵੀ ਆਉਂਦੇ ਨੇ।
ਕਿੰਨੀ ਮੈਂ ਬਲਾਸਟ ਵਾਲੇ ਗੋਲੇ ਕਿਵੇਂ, ਕਿੱਦਾਂ?
ਉਹਨਾਂ ਦੇ ਵਿੱਚ ਸ਼ਰਲੇ ਨੇ ਏਡੇ ਏਡੇ, ਉਹ ਲੱਗਦੇ ਨੇ ਜਦੋਂ ਬਲਾਸਟ ਹੁੰਦਾ ਉਹ।
ਠੀਕ ਹੈ ਜੀ। ਅੱਛਾ,
ਹਾਂ, ਜਿਵੇਂ ਕਿ ਆਹ ਸਾਡੇ ਆ ਨੌਜਵਾਨ ਦੇ ਵੀ ਲੱਗਿਆ ਦੇਖੋ।
ਅੱਜ ਵੀ ਕੋਈ ਨੌਜਵਾਨ ਜ਼ਖਮੀ ਹੋਇਆ?
ਆਹ ਸਾਡਾ ਤਾਂ ਨਾਲ ਦਾ ਹੀ ਹੋਇਆ, ਬਾਕੀ ਬਹੁਤ ਹੋਏ ਨੇ।
ਕਾਫੀ ਹੋਏ ਨੇ ਵੀਰੇ, ਪਹਿਲਾਂ ਕਾਫੀ ਹੋਏ ਨੇ।
ਸਾਡੇ ਨਾਲ ਦਾ ਵੀ ਇਹ ਮੁੰਡਾ ਜ਼ਖਮੀ ਹੋਇਆ।
ਠੀਕ ਹੈ।
ਹਾਂਜੀ।
ਤੇ ਜਿਹੜੇ ਅੱਗੇ ਆਂਸੂ ਗੈਸ ਦੇ ਗੋਲੇ ਆ ਰਹੇ ਨੇ, ਉਹ ਡਰੋਨ ਥਰੂ ਵੀ ਇੱਥੇ ਮੈਂ ਦੇਖਿਆ ਸੀ।
ਹੂੰ ਡਰੋਨ ਥਰੂ ਵੀ ਸਿੱਟਦੇ ਨੇ ਉਹ, ਪੰਜਾਬ ਦੀ ਹੱਦ ਦੇ ਅੰਦਰ ਵੀ ਆਉਂਦੇ ਨੇ ਉਹ।
ਠੀਕ ਹੈ।
ਹੁਣ ਇਹਨਾਂ ਦਾ ਪਤਾ ਨਹੀਂ ਕੀ ਮਸਲਾ ਵੀ ਪੰਜਾਬ ਦੀ ਹੱਦ ਦੇ ਅੰਦਰ ਜਾ ਕੇ ਕਿਸੇ ਬੈਠੇ ਬੰਦੇ ਤੇ ਵੀ ਸੁੱਟ ਦਿੰਦੇ ਨੇ ਇਹ। ਇਹ ਪੂਰੀ ਇਹਨਾਂ ਨੂੰ ਮਤਲਬ ਕਿ ਅਥਾਰਟੀ ਆ, ਜਿਹਨੂੰ ਆਪਾਂ ਗਲਤ ਕਹਿ ਸਕਦੇ ਹਾਂ।
ਇਹ ਤੁਸੀਂ ਤੁਸੀਂ ਇਹ ਕਹਿ ਰਹੇ ਹੋ ਵੀ ਭਗਵੰਤ ਮਾਨ ਸਰਕਾਰ ਵੱਲੋਂ ਅਥਾਰਟੀ ਮਿਲੀ ਹੋਈ ਹੈ ਇਹ?
ਨਹੀਂ, ਭਗਵੰਤ ਮਾਨ ਸਰਕਾਰ ਵੱਲੋਂ ਅਥਾਰਟੀ ਤਾਂ ਨਹੀਂ, ਪਰ ਉਹ ਰੋਕਣ ਦੀ ਅਥਾਰਟੀ ਰੱਖਦੇ ਨੇ, ਉਹ ਰੋਕ ਵੀ ਨਹੀਂ ਰਹੇ।
ਯਾਨੀ ਕਿ ਤੁਹਾਨੂੰ ਲੱਗਦਾ ਹੈ ਕਿ ਸਰਕਾਰਾਂ ਮਿਲੀਆਂ ਜੁਲੀਆਂ ਹੀ ਨੇ ਸਾਰੀਆਂ?
ਮਿਲੀਆਂ ਹੋਈਆਂ ਨੇ ਵੀਰੇ, ਮਿਲੀਆਂ।
ਲਗਭਗ ਇਹੀ ਕਹਿ ਸਕਦੇ ਹਾਂ, ਇਹ ਤੋਂ ਤਾਂ ਇਹੀ ਸਿੱਧ ਹੁੰਦਾ, ਕਿਉਂਕਿ ਮੈਂ ਮੈਂ ਆਪਣੇ ਘਰੇ ਬੈਠਾ ਹੋਵਾਂ ਤੇ ਦੂਜਾ ਆ ਕੇ ਮੇਰੇ ਤੇ ਪੱਥਰ ਮਾਰੇ, ਤੇ ਸਰਕਾਰ ਦਾ ਇਹ ਫਰਜ਼ ਬਣਦਾ ਕਿ ਉਹ ਮੈਂ ਤਾਂ ਕੰਪਲੇਂਟ ਕਰਾਂਗੇ ਨਾ ਆਪਾਂ। ਇਹ ਕਦੋਂ ਦਾ ਕਿੰਨੇ ਦਿਨ ਹੋ ਗਏ ਭਗਵੰਤ ਮਾਨ ਸਾਹਿਬ ਨੂੰ ਕਹਿ ਰਹੇ ਨੇ ਵੀ ਭਾਈ ਤੁਸੀਂ ਰੋਕੋ ਰੋਕੋ, ਉਹ ਰੋਕਦੇ ਨਹੀਂ। It means ਸਰਕਾਰ ਆਪਣਾ ਆਪਣੇ ਹੱਕਾਂ ਦੀ ਰਾਖੀ ਨਹੀਂ ਕਰ ਸਕਦੀ, ਇਹ ਇੱਥੋਂ ਸਿੱਧ ਹੁੰਦਾ ਹੈ।
ਜਿਹੜੇ ਆਪਣੇ ਕਿਸਾਨ ਆਗੂ ਨੇ, ਉਹਨਾਂ ਦਾ ਕੀ ਆਦੇਸ਼ ਨਿਕਲਿਆ ਅੱਜ?
ਉਹਨਾਂ ਦਾ ਹਲੇ ਉਹ ਕਹਿੰਦੇ ਨੇ ਆਖਰੀ ਫੈਸਲਾ ਅਸੀਂ ਦੇਵਾਂਗੇ, ਪਹਿਲਾਂ ਤੁਰਨ ਲੱਗੇ ਸੀਗੇ, ਬਟ ਉਹ ਕਹਿੰਦੇ ਮਸ਼ੀਨਰੀ ਚਾਹੀਦੀ ਹੈ। ਨੌਜਵਾਨ ਕਹਿੰਦੇ ਮਸ਼ੀਨਰੀ ਤੋਂ ਬਿਨਾਂ ਅੱਗੇ ਨਹੀਂ ਵਧਿਆ ਜਾਂਦਾ, ਕਿਉਂਕਿ ਉਹ ਬਲਾਸਟ ਵਾਲੇ ਗੋਲੇ ਸਿੱਟ ਰਹੇ ਨੇ, ਕਿਉਂਕਿ ਉਹਦੇ ਨਾਲ ਬਹੁਤ ਮੁੰਡੇ ਜ਼ਖਮੀ ਹੁੰਦੇ ਨੇ। ਸਾਨੂੰ ਮਸ਼ੀਨਰੀ ਚਾਹੀਦੀ ਹੈ ਜਿਹੜੀ ਸਾਨੂੰ ਸਪੋਰਟ ਕਰੇ, ਜਿਹਦੇ ਪਿੱਛੇ ਅਸੀਂ ਓਲ 'ਚ ਜਾ ਸਕੀਏ, ਹੈ ਨਾ, ਜਿਹਦੀ ਅਸੀਂ ਕਵਰਿੰਗ ਲੈ ਸਕੀਏ। ਇਸ ਕਰਕੇ ਮਸ਼ੀਨਰੀ ਹਲੇ ਲਿਆਉਣ ਦੀ ਉਹ ਸੋਚ ਰਹੇ ਨੇ। ਉਹ ਕਹਿੰਦੇ ਨੇ ਵੀ ਅਸੀਂ ਦੇਖਦੇ ਹਾਂ, ਡਿਸੀਜਨ ਲੈਂਦੇ ਹਾਂ।
ਮੈਂ ਦੇਖਿਆ ਕੱਲ ਵੀ ਆ ਪੋਕਲਾਈਨ ਵਗੈਰਾ ਇੱਥੇ ਆਈਆਂ ਨੇ, ਜੇਸੀਬੀ ਵਗੈਰਾ, ਇਹ ਕਾਫੀ ਨਹੀਂ ਹੈ ਅੱਗੇ ਵਧਣ ਲਈ?
ਹੂੰ ਹੂੰ ਨਹੀਂ, ਕਾਫੀ ਨੇ, ਬਟ ਅੱਗੇ ਵਧਣ ਲਈ ਇਹਨਾਂ ਨੂੰ ਅੱਗੇ ਲਿਆਉਣਾ ਪੈਣਾ ਨਾ।
ਪਿੱਛੇ ਖੜੀਆਂ ਤੋਂ ਅੱਗੇ ਵਧਾ ਨਹੀਂ ਸਕਦੀਆਂ ਆਪਾਂ ਨੂੰ।
ਉਹਨਾਂ ਦੀ ਅੱਗੇ ਕਿਆ ਕਿਆ ਤਿਆਰੀ ਤੁਸੀਂ ਦੇਖ ਕੇ ਆਏ ਹੋ ਅੱਗੇ?
ਉਹਨਾਂ ਦੀ ਫੁੱਲ ਤਿਆਰੀ ਹੈ ਬਾਈ ਜੀ, ਉਹਨਾਂ ਦੀ ਤਾਂ ਇਹ ਸਮਝ ਲਓ ਵੀ ਇਹ ਸਾਨੂੰ ਐਂ ਮਹਿਸੂਸ ਹੁੰਦਾ ਵੀ ਇੱਕ ਅਲੱਗ ਕੰਟਰੀ ਨਾਲ ਅਸੀਂ ਇੱਕ ਸਮਝੌਤੇ ਦੀ ਗੱਲ ਕਰ ਰਹੇ ਹਾਂ, ਇੱਦਾਂ ਫੀਲ ਹੁੰਦਾ।
ਯਾਨੀ ਕਿ ਆਪਣੇ ਵਿਚਾਲੇ ਇਹਨਾਂ ਨੇ ਇੱਕ ਤਰ੍ਹਾਂ ਦਾ,
ਬਹੁਤ ਬੜਾ ਬਾਰਡਰ ਕਹਿ ਲਈਏ, ਇੰਟਰਨੈਸ਼ਨਲ ਬਾਰਡਰ ਇਸ ਤਰ੍ਹਾਂ ਦੀ ਹੁੰਦੇ ਨੇ I think, ਕਿਉਂਕਿ ਉੱਥੇ ਵੀ ਸ਼ਾਇਦ ਦੋ ਕੁ ਲਾਈਨਾਂ ਲੱਗੀਆਂ ਜਿਹਤੇ ਗਸ ਗਸ਼ਤ ਹੁੰਦੀ ਹੈ। ਇੱਦਾਂ ਦੀਆਂ, ਮਤਲਬ ਕਿ ਤਾਣ ਕੇ ਨਹੀਂ ਰੱਖਦੇ, ਹਰ ਟਾਈਮ ਹੀ ਤਾਣੀ ਰੱਖਦੇ ਨੇ। ਇੰਨਾ ਕੁ ਤਾਂ ਉਹ ਵੀ ਰਿਲੈਕਸ ਰਹਿੰਦੇ ਨੇ ਥੋੜ੍ਹਾ ਮੋਟਾ, ਤਾਂ ਉਹ ਤੋਂ ਵੀ ਜ਼ਿਆਦਾ ਇਹ ਭਿਆਨਕ ਬਣਾ ਰੱਖਿਆ ਮਾਹੌਲ ਇਹਨਾਂ ਨੇ।
ਯਾਨੀ ਕਿ ਆਪਾਂ ਨੂੰ ਇਹਨਾਂ ਨੇ ਪਰਾਇਆ ਕਰ ਦਿੱਤਾ ਹੋਇਆ ਪੂਰੀ ਤਰ੍ਹਾਂ।
ਪਰਾਇਆ ਹੀ ਪਰਾਏ ਵਰਗਾ ਹੀ ਮਾਹੌਲ ਆ, ਪਰਾਏ ਤੋਂ ਵੀ ਪਰਾਇਆ ਵੀ ਹਾਲੇ ਕਦੇ ਨਾ ਕਦੇ ਸਿੱਟਦਾ ਜੇ ਕੁਛ, ਉਹ ਦੱਸ ਦਿੰਦਾ ਵੀ ਅਸੀਂ ਸਿੱਟਣ ਲੱਗੇ, ਇਹ ਤਾਂ ਬੈਠਿਆਂ ਤੇ ਹੀ ਸਿੱਟ ਦਿੰਦੇ ਨੇ। ਇਹ ਤਾਂ ਪਰਾਏ ਤੋਂ ਵੀ ਪਰੇ ਹੋ ਗਏ।
ਹੁਣ ਤੱਕ ਹੁਣ ਤੱਕ ਕਿੰਨੇ ਕੁ ਨੌਜਵਾਨ ਜਾਂ ਇੱਥੇ ਆਗੂ ਕਿੰਨੇ ਕੁ ਜ਼ਖਮੀ ਹੋ ਚੁੱਕੇ?
ਕਾਫੀ ਜ਼ਖਮੀ ਹੋ ਚੁੱਕੇ ਆ ਜੀ, ਇਹਦੀ ਗਿਣਤੀ ਹੁਣ ਭੀੜ ਦੇ ਵਿੱਚ ਤਾਂ ਹੋ ਨਹੀਂ ਸਕਦੀ, ਬਟ ਬਹੁਤ ਜ਼ਖਮੀ ਹੋ ਰਹੇ ਨੇ ਨੌਜਵਾਨ।
ਐਂਬੂਲੈਂਸ ਵੀ ਲੈ ਕੇ ਗਏ ਨੇ ਵੀਰੇ ਬਹੁਤ ਬੰਦਿਆਂ ਨੂੰ। ਸੁਣਨ ਚ ਆ ਰਿਹਾ ਖਨੌਰੀ ਬਾਰਡਰ ਤੇ ਵੀ ਅੱਜ ਨੌਜਵਾਨ ਦੀ ਮੌਤ ਹੋ ਗਈ।
ਹਾਂਜੀ, ਕਹਿੰਦੇ ਨੇ ਉਸੇ ਕਰਕੇ ਇਹਨਾਂ ਨੇ ਥੋੜ੍ਹੀ ਜਿਹੀ ਠੱਲ ਪਾਈ ਆ ਵੀ ਥੋੜ੍ਹਾ ਜਿਹਾ ਰੁੱਕ ਕੇ ਦੇਖੀਏ ਆਪਾਂ ਵੀ ਕੀ ਮਾਹੌਲ ਆ, ਕਿਵੇਂ ਉੱਧਰ ਆਪਣਾ ਨੁਕਸਾਨ ਹੋਇਆ, ਤਾਂ ਜੋ ਉਸੇ ਤਰ੍ਹਾਂ ਦੀ ਕਿਤੇ ਵਾਰਦਾਤ ਇੱਧਰ ਨਾ ਹੋ ਜਾਵੇ।
ਉਹ ਕੀ ਉਹਦੇ ਉਹਦੇ ਕਿਹੜੇ ਹਥਿਆਰ, ਯਾਨੀ ਗੋਲੀ ਗੋਲੀ ਵੱਜੀ ਹੈ, ਕੀ ਹੋਇਆ ਉਹਦੇ ਨਾਲ?
ਬਾਈ ਜੀ ਕਹਿੰਦੇ ਨੇ, ਉਰੇ ਤਾਂ ਇੰਟਰਨੈਟ ਬੰਦ ਆ, ਸਾਨੂੰ ਵੀ ਨਹੀਂ ਪਤਾ। ਜਿਸ ਤਰ੍ਹਾਂ ਦੇ ਸਾਡੇ ਪਰ ਵਰਤ ਰਹੇ ਨੇ ਇਹ ਗੋਲੇ, ਸਾਨੂੰ ਵੀ ਲੱਗਦਾ ਵੀ ਸ਼ਾਇਦ ਉਸ ਤਰ੍ਹਾਂ ਦਾ ਗੋਲਾ ਵਰਤਿਆ ਹੋਊਗਾ, ਕਿਉਂਕਿ ਜੇ ਇਹ ਇੱਥੇ ਨਾ ਲੱਗ ਕੇ ਬੰਦੇ ਦੇ ਇੱਥੇ ਲੱਗੇ, ਇੱਥੇ ਲੱਗੇ, ਤਾਂ ਨੌਜਵਾਨ ਤਾਂ ਗਿਆ ਸਮਝ ਲਓ ਸਾਰੀ ਉਮਰ ਨੂੰ, ਹਨਾ।
ਤੁਹਾਡੇ ਹਿਸਾਬ ਨਾਲ ਅੱਗੇ ਕਿ- ਕਿਵੇਂ ਵਧਿਆ ਜਾ ਸਕਦਾ ਹੈ?
ਅੱਗੇ ਬਾਈ ਜੀ ਦੇਖੋ, ਮੈਂ ਇੱਕ ਚਲੋ ਕਹਿ ਰਹੇ ਹਾਂ ਵੀ ਸਾਡੀ ਤਾਂ ਉਮਰ ਛੋਟੀ ਆ, ਆਗੂ ਵੱਡੇ ਨੇ, ਪਰ ਅੱਗੇ ਵਧਣ ਦਾ ਇੱਕ ਤਰੀਕਾ ਹੁੰਦਾ, ਅਕਲ ਨਾਲ ਅੱਗੇ ਵਧਿਆ ਜਾਂਦਾ ਹੁੰਦਾ, ਹਨਾ। ਜੇ ਆਪਾਂ ਜਿੱਦ ਨਾਲ ਵਧੀਏ, ਆਪਾਂ ਨੂੰ ਨੁਕਸਾਨ ਦੇਖ ਰਹੇ ਹਾਂ ਨਾ, ਆਪਾਂ ਆਪਾਂ ਇੱਥੇ ਵੀ ਕਹਿ ਰਹੇ ਹਾਂ ਵੀ ਅਸੀਂ ਮੁੰਡੇ ਨਹੀਂ ਮਰਵਾਉਣੇ ਜਾਂ ਅਸੀਂ ਨੁਕਸਾਨ ਤੋਂ ਬਚੀਏ। ਨੁਕਸਾਨ ਤੋਂ ਬਚਣ ਦਾ ਸਿੱਧਾ ਸਾਦਾ ਜਿਹਾ ਤਰੀਕਾ, ਖਾਲੀ ਹੱਥ ਤੁਸੀਂ ਪ੍ਰੋਟੈਸਟ ਕਰ ਰਹੇ ਹੋ, ਤੁਹਾਡੇ ਕੋਲ ਇੰਨੀ ਜਗ੍ਹਾ ਏ, ਤੁਸੀਂ ਪੁਲ 'ਤੇ ਦੀ ਜ਼ਰੂਰੀ ਲੰਘਣਾ। ਜਦੋਂ ਆਪਾਂ ਨੂੰ ਪਤਾ ਹੋਵੇ ਵੀ ਅੱਗੇ ਟੈਂਕ ਖੜ੍ਹਾ ਔਰ ਆਪਣੀ ਜਿੱਦ ਹੋਵੇ ਵੀ ਮੈਂ ਤੇਰੇ ਟਾਇਰ ਦੇ ਥੱਲੇ ਦੀ ਲੰਘਣਾ ਇਹਦੀ ਚੈਨ ਦੇ, ਤਾਂ ਉਹ ਤਾਂ ਓਬੀਅਸਲੀ ਹੈ ਵੀ ਮਰਾਂਗੇ ਹੀ ਮਰਾਂਗੇ, ਹੈ ਨਾ। ਕੈਜੂਅਲਟੀ ਤਾਂ ਉੱਥੇ ਹੋਊਗੀ ਉਹ। ਜਦੋਂ ਤੁਸੀਂ ਕੈਜੂਅਲਟੀ ਬਚਾਉਣੀ ਹੈ, ਤੁਸੀਂ ਇੱਕ ਦੂਜਾ ਸਾਧਨ ਵੀ ਲੱਭ ਸਕਦੇ ਹੋ, ਦੂਜੀ ਤਰਕੀਬ ਵੀ ਲੈ ਸਕਦੇ ਹੋ। ਆਪਣੇ ਕੋਲ ਐਡਾ ਗਰਾਊਂਡ ਹੈ, ਆਪਾਂ ਕਿਤੋਂ ਵੀ ਇਹਨੂੰ ਘੱਗਰ ਨੂੰ ਪਾਰ ਕਰੀਏ ਤਾਂ ਜੋ ਪੰਜ ਸੱਤ ਹਜ਼ਾਰ ਬੰਦਾ ਆਪਣਾ ਉੱਧਰ, ਦੋ ਚਾਰ ਹਜ਼ਾਰ ਬੰਦਾ ਉੱਧਰ ਪਹੁੰਚੇ, ਪੰਜ ਸੱਤ ਪਹੁੰਚੇ, ਜਿੰਨੇ ਬੰਦੇ ਵੱਧ ਤੋਂ ਵੱਧ ਪਹੁੰਚਣ। ਦੋ ਚਾਰ ਮਸ਼ੀਨਰੀਆਂ ਉਹਨਾਂ ਦੇ ਪਿੰਡਾਂ ਤੱਕ ਪਹੁੰਚੋ, ਹਰਿਆਣੇ ਦੇ ਮਸ਼ੀਨਰੀਆਂ ਆਪਾਂ ਉੱਥੋਂ ਲੈ ਲਾਂਗੇ ਜਿਹੜੀ ਆਪਾਂ ਨੂੰ ਲੋੜ ਆ ਟਰੈਕਟਰ ਟਰਾਲੀਆਂ ਦੀ। ਜਦੋਂ ਆਪਣਾ ਪੰਜ ਚਾਰ ਹਜ਼ਾਰ ਬੰਦਾ ਇੱਥੇ ਪਹੁੰਚ ਗਿਆ ਨਾ, ਜਿਹੜਾ ਸ਼ੰਭੂ ਬਾਰਡਰ ਹੈ ਇਹਦੇ ਪੁਲ ਦੇ ਉੱਪਰ ਦੀ ਹੋ ਗਿਆ, ਤਾਂ ਇੱਥੇ ਜਿਹੜੀ ਫੋਰਸ ਖੜੀ ਹੈ ਵੱਧ ਤੇ ਵੱਧ ਬਾਈ ਜੀ ਹਜ਼ਾਰ ਤੋਂ ਦੋ ਹਜ਼ਾਰ, ਤਿੰਨ ਹਜ਼ਾਰ ਹੋਊਗੀ, ਚਾਰ ਹਜ਼ਾਰ ਹੋਊਗੀ। ਜਦੋਂ ਆਪਣਾ ਬੰਦਾ ਪੰਜ ਸੱਤ ਹਜ਼ਾਰ ਉੱਥੇ ਪਹੁੰਚ ਗਿਆ, ਇਹਨਾਂ ਨੂੰ ਪਿੱਛੋਂ ਰੋਕ ਲਿਆ, ਬਲੌਕ ਕਰ ਲਿਆ। ਆਪਾਂ ਇਹ ਨਹੀਂ ਕਹਿੰਦੇ ਵੀ ਉਹਨਾਂ ਤੇ ਹਮਲਾ ਕਰਨਾ, ਅਸੀਂ ਤਾਂ ਬੈਠਣਾ, ਪਿੱਛੇ ਰੋਕ ਕੇ ਤੁਸੀਂ ਬੈਠ ਗਏ ਇੱਦਾਂ ਹੀ, ਇਹਨਾਂ ਨੂੰ ਰਾਹ ਹੀ ਨਹੀਂ ਹੋਊਗਾ, ਰਾਸ਼ਨ ਪਾਣੀ ਹੋਰ ਚੀਜ਼ਾਂ ਪਹੁੰਚਣੀਆਂ। ਇਹ ਖੜੇ ਨੇ ਪੁਲ ਤੇ, ਹੁਣ ਇਹ ਕਿੱਥੇ ਇਹ ਨਹਾਉਣਗੇ, ਕਿੱਥੇ ਇਹ ਖਾਣਗੇ, ਕੀ ਕਰਨਗੇ? ਇਹ ਤਾਂ ਆਪ ਹੀ ਕਹਿਣਗੇ ਬਾਈ ਜੀ ਤੁਸੀਂ ਜਾਓ, ਸਾਨੂੰ ਲੰਘਣ ਦਿਓ, ਕਿਉਂਕਿ ਅਸੀਂ ਜੇ ਜਾ ਕੇ ਘੇਰਾ ਪਾਵਾਂਗੇ ਤਾਂ ਹੀ ਆ ਨਾ।
ਆਪਾਂ ਪੀਸਫੁਲੀ ਜਾਣਾ, ਆਪਾਂ ਨੇ ਹਮਲਾ ਨਹੀਂ ਕਰਨਾ। ਆਪਾਂ ਜਾ ਕੇ ਉਹਨਾਂ ਦੇ ਪਿੱਛੇ ਬਹਿ ਜਾਣਾ, ਉਹਨਾਂ ਦੇ ਰਾਹ ਬੰਦ ਕਰ ਲੈਣੇ ਨੇ। ਰਾਹ ਬੰਦ ਹੋ ਗਏ, ਉਹ ਆਟੋਮੈਟਿਕਲੀ ਤੁਹਾਨੂੰ ਪੁਲ ਵਿਹਲਾ ਕਰਕੇ ਦੇਣਗੇ, ਬਾਈ ਜੀ ਸਾਨੂੰ ਲੰਘ ਲੈਣ ਦਿਓ, ਆਪਣੇ ਬੈਰੀਕੇਡ ਚੱਕ ਲਓ। ਜਦੋਂ ਤੁਸੀਂ ਹੁਣ ਕਹਿੰਦੇ ਹੋ ਵੀ ਅਸੀਂ ਜਾਵਾਂਗੇ ਇੱਥੇ ਜੀ, ਉਹਨਾਂ ਨੇ ਤਾਣ ਕੇ ਰੱਖੀਆਂ ਨੇ ਬੰਦੂਕਾਂ, ਬਾਈ ਜੀ ਉਹ ਕੁਝ ਵੀ ਕਰ ਸਕਦੇ ਨੇ।
ਯਾਨੀ ਕਿ ਮੇਨ ਟੀਚਾ ਤਾਂ ਆਪਣਾ ਦਿੱਲੀ ਪਹੁੰਚਣਾ ਹੈ।
ਦਿੱਲੀ ਪਹੁੰਚਣਾ, ਆਪਣਾ ਲੜਨਾ ਭਿੜਨਾ ਸਾਰੇ ਆਗੂ ਕਹਿੰਦੇ ਆ, ਆਪਾਂ ਵੀ ਕਹਿੰਦੇ ਆ, ਦੇਖੋ ਖਾਲੀ ਹੱਥ, ਪਾਣੀ ਦੀਆਂ ਬੋਤਲਾਂ ਸਾਡੇ ਕੋਲ। ਅਸੀਂ ਇਹਦੇ ਨਾਲ ਜੇ ਜਾ ਕੇ ਬੈਰੀਕੇਡ ਦੇ ਜਾਂ ਉਹਨਾਂ ਦੇ ਅਥਰੂ ਗੈਸ ਦੇ ਅੱਗੇ ਜਾ ਕੇ ਖੜਾਂਗੇ ਜਾਂ ਉਹਨਾਂ ਦੀਆਂ ਬੰਦੂਕਾਂ ਦੇ ਅੱਗੇ ਜਾ ਕੇ ਖੜਾਂਗੇ, ਤੁਸੀਂ ਕਿਹੜੇ ਹਿਸਾਬ ਨਾਲ ਲੰਘ ਜਾਓਗੇ ਯਾਰ? ਕਦੇ ਵੀ ਨਹੀਂ ਲੰਘ ਸਕਦੇ ਇਦਾਂ।
ਨੁਕਸਾਨ ਤਾਂ ਆਪਣਾ ਹੀ ਹੈ, ਚਾਹੇ ਉਹਨਾਂ ਦੇ ਹੋ ਜਾਣ ਚਾਹੇ ਆਪਣਾ ਹੋ ਜਾਵੇ,
ਨੁਕਸਾਨ ਚਾਹੇ ਤੁਸੀਂ ਉਹਨਾਂ ਦਾ ਹੋ ਜਾ, ਹਾਂ ਆਪਣਾ ਦੇਸ਼ ਵੀ ਆ, ਆਪਣੇ ਹੀ ਲੋਕ ਨੇ, ਪਰ ਫਿਰ ਵੀ ਆਪਣਾ ਇੱਧਰੋਂ ਨੁਕਸਾਨ ਵੱਧ ਹੋ ਜਾਣਾ ਹੈ, ਕਿਉਂਕਿ ਉਹ ਬਾਈ ਜੀ ਇਹ ਨਹੀਂ ਦੇਖਦੇ ਵੀ ਤੁਹਾਡੇ ਹੱਥ 'ਚ ਪਾਣੀ ਦੀ ਬੋਤਲ ਹੈ ਜਾਂ ਤੁਹਾਡੇ ਹੱਥ 'ਚ ਡੰਡਾ ਕਿ ਕੀ ਹੈ। ਜਿਹਦੇ ਹੱਥ 'ਚ ਕੁਝ ਵੀ ਨਹੀਂ ਹੈਗਾ ਉਹਦੇ ਤੇ ਵੀ ਗੋਲਾ ਚਲਾ ਰਹੇ ਨੇ। It means ਉਹਨਾਂ ਲਈ ਸਭ ਇੱਕ ਬਰਾਬਰ ਨੇ। ਤੁਸੀਂ ਜੋ ਚਾਹੇ ਤੁਸੀਂ ਜਿਹੜੀ ਵੀ ਨੀਤੀ ਬਣਾ ਲਓ, ਚਾਹੇ ਤੁਸੀਂ ਕਹਿ ਦਿਓ ਜੀ ਅਸੀਂ ਤਾਂ ਬਹੁਤ ਮਤਲਬ ਕਿ ਆ ਕਹਿ ਦਿੰਦੇ ਆ ਆਪਾਂ ਅਹਿੰਸਾਵਾਦੀ ਹਾਂ, ਜੋ ਮਰਜ਼ੀ ਬਣ ਜਾਓ ਬਾਈ ਜੀ, ਉਹ ਚਲਾ ਰਹੇ ਨੇ। ਤੁਹਾਡਾ ਕੰਮ ਉਹਨਾਂ ਨਾਲ ਭਿੜਨਾ ਨਹੀਂ ਹੈਗਾ, ਤੁਹਾਡਾ ਕੰਮ ਦਿੱਲੀ ਪਹੁੰਚਣਾ ਹੈ। ਕਿਵੇਂ ਵੀ ਤੁਸੀਂ ਹਰਿਆਣੇ 'ਚ ਐਂਟਰ ਕਰੋ, ਮਸ਼ੀਨਰੀ ਤੁਹਾਨੂੰ ਜਦ ਤੁਸੀਂ ਉੱਧਰ ਪਿੰਡਾਂ ਤੱਕ ਪਹੁੰਚ ਗਏ ਨਾ, ਹਜ਼ਾਰ, ਦੋ, ਚਾਰ ਹਜ਼ਾਰ, ਦਸ ਹਜ਼ਾਰ ਬੰਦਾ ਯਾਰ ਅੰਦਰ ਵੜ ਗਿਆ, ਤੁਸੀਂ ਉਹਨਾਂ ਦੇ ਪਿੰਡਾਂ 'ਚੋਂ ਵੀ ਉਹਨਾਂ ਨੂੰ ਹੋਕਾ ਦੇ ਕੇ ਕਹਿ ਸਕਦੇ ਹੋ ਬਾਈ ਜੀ ਸਾਨੂੰ ਟਰੈਕਟਰ ਚਾਹੀਦੇ ਨੇ, ਸਾਨੂੰ ਟਰਾਲੀਆਂ ਚਾਹੀਦੀਆਂ, ਉਹ ਵੀ ਨਿਕਲਣਗੇ ਲੋਕ। ਜਦੋਂ ਆਪਾਂ ਉੱਧਰ ਵੜ ਗਏ, ਇਹ ਇਹਨਾਂ ਨੇ ਆਟੋਮੈਟਿਕਲੀ ਬਾਰਡਰ ਪੱਟ ਲੈਣਾ, ਕਿਉਂਕਿ ਇਹਨਾਂ ਦਾ ਜਿਹੜਾ ਟੀਚਾ ਤੁਹਾਨੂੰ ਰੋਕਣਾ ਹੈ, ਨਾ ਕਿ ਸੜਕ ਰੋਕਣਾ। ਜਦੋਂ ਤੁਸੀਂ ਅੰਦਰ ਹੀ ਵੜ ਗਏ, ਫਿਰ ਇਹਨਾਂ ਨੇ ਵੀ ਇੱਥੇ ਕੀ ਕਰਨਾ? ਇਹ ਆਪ ਹੀ ਕਹਿਣਗੇ ਵੀ ਬਾਈ ਅਸੀਂ ਵੀ ਚੱਲੇ, ਹੁਣ ਸਾਡਾ ਤਾਂ ਕੰਮ ਜਿਹੜਾ ਹੈਗਾ ਤੇ ਉਹ ਇਹਨਾਂ ਨੇ ਨਿਬੇੜ ਹੀ ਦਿੱਤਾ। ਇਸ ਕਰਕੇ ਸਾਡਾ ਕੰਮ ਆ ਅੰਦਰ ਵੜਨਾ। ਆਪਾਂ ਨੂੰ ਇਹ ਚਾਹੀਦਾ ਵੀ ਆਪਾਂ ਕਿਤੋਂ ਵੀ ਵੜ ਜਾਈਏ, ਜੇ ਆਪਣੀ ਇਹਦੇ 'ਚ ਬੇਇੱਜ਼ਤੀ ਨਹੀਂ ਹੋਊਗੀ, ਕਿਉਂਕਿ ਹੁਣ ਤਾਂ ਜੇ ਆਪਾਂ ਉਰੇ ਰੁਕਦੇ ਆ ਨਾ, ਫਿਰ ਅਗਲਾ ਕਹਿੰਦਾ ਦੇਖੋ ਇਹਦਾ ਬਾਰਡਰ ਨਹੀਂ ਟੱਪਿਆ ਗਿਆ, ਹਨਾ। ਤੇ ਮੈਂ ਨਹੀਂ ਕਹਿੰਦਾ ਵੀ ਆਪਾਂ ਟੱਪ ਨਹੀਂ ਸਕਦੇ, ਟੱਪ ਸਕਦੇ ਆ, ਬਟ ਆਪਣਾ ਨੁਕਸਾਨ ਇੰਨਾ ਹੋ ਜਾਣਾ ਕਿ ਆਪਾਂ ਉਹਨੂੰ ਟੱਪਿਆ ਨਾ ਟੱਪਿਆ ਇੱਕ ਬਰਾਬਰ ਮੰਨਾਂਗੇ।
ਕਿਸੇ ਦੀ ਜਾਨ ਵੀ ਜਾ ਸਕਦੀ।
ਜਾਂ ਬਹੁਤ ਜਾਨਾਂ ਜਾਣਗੀਆਂ ਬਾਈ ਜੀ, ਇੱਕ ਅੱਧੀ ਨਹੀਂ, ਦੋ ਤਾਂ ਤੁਸੀਂ ਦੱਸ ਰਹੇ ਹੋ ਵੀ ਉੱਧਰ ਚਲੀਆਂ ਗਈਆਂ। ਕਿਉਂਕਿ ਜੇ ਆਪਾਂ ਜਾਨ ਮਾਲ ਦਾ ਨੁਕਸਾਨ ਵੀ ਬਚਾਉਣਾ ਹੈ ਤਾਂ ਤੁਸੀਂ ਪੀਸਫੁਲੀ ਜਾਣਾ, ਕਿਤੋਂ ਵੀ ਦਰਿਆ ਟੱਪੋ ਬਾਈ ਜੀ, ਆਹ ਜਿਹੜਾ ਘੱਗਰ ਹੈ ਜਾਂ ਜੋ ਵੀ ਨਦੀ ਵਗੈਰਾ, ਇਹਨੂੰ ਟੱਪ ਕੇ ਇੱਕ ਵਾਰ ਹਰਿਆਣੇ 'ਚ ਐਂਟਰ ਹੋ ਜਾਓ, ਤੁਹਾਡੇ ਬਾਰਡਰ ਆਟੋਮੈਟਿਕਲੀ ਖੁੱਲ੍ਹ ਜਾਣਗੇ।
ਜਿਹੜੇ ਨੌਜਵਾਨ ਘਰਾਂ 'ਚ ਬੈਠੇ ਨੇ ਉਹਨਾਂ ਲਈ ਤੁਹਾਡਾ ਕੀ ਸੁਨੇਹਾ ਹੈ?
ਬਾਈ ਜੀ ਘਰਾਂ 'ਚ ਬੈਠਣ ਵਾਲੇ ਲਈ ਕੋਈ ਸੁਨੇਹਾ ਨਹੀਂ ਬਣ ਸਕਦਾ, ਕਿਉਂਕਿ ਇੱਦੋਂ ਜਿਹੜੇ ਸਪੀਕਰ ਲਾ ਕੇ ਆਪਾਂ ਇੰਨੇ ਮੀਡੀਆ ਰਾਹੀਂ ਪ੍ਰਚਾਰ ਕਰ ਰਹੇ ਹਾਂ, ਜਿਸ ਬੰਦੇ ਨੂੰ ਉਹ ਗੱਲ ਨਹੀਂ ਸੁਣੀ ਤੇ ਹੁਣ ਸਾਡੇ ਵਰਗੇ ਦੀ ਕੀ ਗੱਲ ਸੁਣੀ ਹੈ ਇੱਕ ਬੰਦੇ ਦੀ, ਜਿਹੜਾ ਐਡੇ ਐਡੇ ਆਗੂ ਸਾਰਿਆਂ ਦੀਆਂ ਮੁੰਡੇ ਬੋਲ ਕੇ ਚਲੇ ਗਏ ਨੇ, ਜਿਨ੍ਹਾਂ ਨੇ ਬਹੁਤ ਪਹਿਲਾਂ ਵੀ ਕੁਰਬਾਨੀਆਂ ਕਰੀਆਂ, ਜਦੋਂ ਉਹਨਾਂ ਦੀ ਨਹੀਂ ਸੁਣਦੇ ਉਹ ਸਾਡੀ ਕਿੱਥੇ ਸੁਣ ਲੈਣਗੇ? ਉਹ ਤਾਂ ਸੌਂ ਜਾਣ। ਉਹਨਾਂ ਲਈ ਇਹੀ ਸੁਨੇਹਾ ਵੀ ਆਪਣੀ ਟਾਈਮ ਨਾਲ ਰੋਟੀ ਖਾਓ, ਸੌਂ ਜਾਓ, ਜ਼ਿਆਦਾ ਸਟ੍ਰੈਸ ਨਾ ਲਓ, ਕਿਉਂਕਿ ਤੁਸੀਂ ਬੱਚੇ ਹੋ, ਘਰਾਂ 'ਚ ਬੈਠੇ ਹੋ, ਠੀਕ ਹੈ ਜੀ, ਤੁਹਾਨੂੰ ਡਰ ਲੱਗਦਾ ਜੇ ਤੁਸੀਂ ਇਹੀ ਜਿਹੀ ਚੀਜ਼ ਨਾ ਵੀ ਦੇਖੋ, ਕਾਰਟੂਨ ਲਾ ਲਓ, ਕਾਰਟੂਨ ਲਾ ਕੇ ਤੁਸੀਂ ਆਪਣਾ ਮਨ ਪਰਚਾਵਾ ਕਰੋ, ਤੁਹਾਡਾ ਦਿਲ ਦਹਿਲ ਸਕਦਾ, ਕਿਉਂਕਿ ਜਿਹੜਾ ਬੰਦੇ ਦਾ ਦਿਲ ਪਹਿਲਾਂ ਹੀ ਡਰ ਰਿਹਾ ਉਹ ਸਹੀ ਹੈ ਤਸਵੀਰਾਂ ਦੇਖ ਕੇ ਵੀ ਦਹਿਲ ਜੂਗਾ।
ਵੀਡੀਓ ਦੇਖੋ ਘਰਾਂ 'ਚ ਬੈਠ ਕੇ।
ਜੇ ਅਸੀਂ ਉਰੇ ਖੜ੍ਹੇ ਹਾਂ, ਸਾਡੇ ਵਰਗਿਆਂ ਨੂੰ ਦੇਖ ਕੇ ਵੀ ਦਹਿਲ ਸਕਦਾ ਬੰਦਾ। ਉਹਨਾਂ ਲਈ ਤਾਂ ਇਹੀ ਸੁਨੇਹਾ ਵੀ ਖਾਓ ਪੀਓ, ਕਾਰਟੂਨ ਦੇਖੋ।
ਸਾਨੂੰ ਬਾਈ ਜੀ ਪਿੰਡੋਂ ਪਿੰਡੋਂ ਫੋਨ ਵੀ ਆਉਣ ਲੱਗ ਗਏ ਵੀ ਤੁਸੀਂ ਆ ਜਾਓ, ਆ ਜਾਓ, ਆ ਜਾਓ।
ਅੱਗੇ
ਸਾਨੂੰ ਘਰੋਂ ਫੋਨ ਆਉਂਦੇ ਨੇ, ਇਹ ਵੀ ਇਕੱਲਾ
ਪਿੰਡ
ਘਰੋਂ ਵੀ ਫੋਨ, ਘਰੋਂ ਫੋਨ ਆਉਂਦੇ ਨੇ ਸਾਰੇ
ਹੈ, ਮੈਂ ਵੀ ਇਕੱਲਾ, ਆਹ ਵੀ ਇਕੱਲਾ ਹੈ।
ਪਿੰਡੋਂ ਕਾਹਤੇ ਕਿਹੜੀ ਡਰ ਤੋਂ ਫੋਨ ਆਉਣ ਲੱਗੇ?
ਕੱਲਮ ਕੱਲੇ।
ਹੈ।
ਪਿੰਡੋਂ ਵੀ ਉੱਥੇ ਵੀਡੀਓ ਆਪਣਾ ਮੀਡੀਆ ਜੋ ਵੀ ਦਿਖਾ ਰਿਹਾ ਹਨਾ ਵੀ ਉੱਥੇ ਆਹ ਹੋ ਗਿਆ, ਫੱਟੜ ਹੋ ਗਏ ਨੌਜਵਾਨ, ਜੇ ਹੋ ਗਿਆ, ਉਹ ਹੋ ਗਿਆ।
ਫਿਰ ਡਰ ਲੱਗਦਾ ਬਾਈ ਜੀ, ਜਿਹਦੇ ਇਕੱਲੇ ਇਕੱਲੇ ਪੁੱਤ ਇੱਥੇ ਆਏ ਹੋਏ ਆ ਅਸੀਂ, ਤੇ
ਡਰ ਲੱਗਦਾ ਵਾ ਘਰਦਿਆਂ ਨੂੰ ਹਨਾ।
ਤੁਸੀਂ ਨੌਜਵਾਨੀ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਸਾਨੂੰ ਡਰ ਤਾਂ ਹੈ ਬਾਈ ਜੀ। ਨੌਜਵਾਨੀ ਨੂੰ ਤਾਂ ਇਹੀ ਸੁਨੇਹਾ ਵੀ ਜੇ ਤੁਸੀਂ ਅਕਲ ਨਾਲ ਕੰਮ ਕਰੋਗੇ ਤਾਂ ਕੋਈ ਵੀ ਚੀਜ਼ ਤੁਹਾਡੇ ਤੋਂ ਪਰੇ ਨਹੀਂ ਹੋ ਸਕਦੀ। ਅਕਲ ਅੱਗੇ ਸਭ ਕੁਝ ਹਾਰ ਜਾਂਦਾ ਹੁੰਦਾ। ਤੁਸੀਂ ਅਕਲ ਨਾਲ ਚੱਲੋ, ਤੁਹਾਡਾ ਕੰਮ ਦਿੱਲੀ ਵੜਨਾ, ਤੁਸੀਂ ਸਿਰਫ ਹਰਿਆਣਾ ਐਂਟਰੀ ਕਰ ਦਿਓ, ਠੀਕ ਹੈ ਜੀ। ਤੇ ਆਪਾਂ ਇੱਕ ਵਾਰ ਹਰਿਆਣੇ ਐਂਟਰੀ ਕਰ ਗਏ, ਆਪਣੀ ਜਿੱਤ ਹੈ। ਆਪਣੀ ਜਿੱਤ ਉਹਦੇ ਵਿੱਚ ਹੈ। ਆਪਣੀ ਜਿੱਤ ਬੈਰੀਕੇਟਾਂ ਨਾਲ ਮੱਥੇ ਲਾ ਕੇ ਜਾਂ ਇਹਨਾਂ ਨਾਲ ਗੋਲੀਆਂ ਦੇ ਐਂ ਖੜ ਕੇ ਉਹਨਾਂ ਨੇ ਮਾਰਨੀ ਹੈ ਬਾਈ ਜੀ, ਨੁਕਸਾਨ ਹੈ, ਜਾਨ ਤੋਂ ਜਾਵਾਂਗੇ, ਸਭ ਕੁਝ ਹੈ। ਫਿਰ ਲੋਕ ਵੀ ਡਰਦੇ ਨੇ। ਇੱਕ ਬੰਦਾ ਜੇ ਜ਼ਖਮੀ ਹੁੰਦਾ ਨਾ ਤਾਂ ਸੌ ਬੰਦਾ ਡਰਦਾ। ਆਪਣਾ ਕੰਮ ਡਰਾਉਣਾ ਨਹੀਂ, ਆਪਣੇ ਭਾਈਆਂ ਨੂੰ ਨਾਲ ਖੜਾਉਣਾ। ਜੇ ਤੁਸੀਂ ਇੱਕ ਵਾਰ ਨਦੀ ਪਾਰ ਕਰ ਗਏ, ਚਾਹੇ ਤੁਸੀਂ ਤੁਰ ਕੇ ਵੜ ਰਹੇ ਹੋ, ਇੱਕ ਬੰਦਾ ਨਦੀ ਪਾਰ ਕਰ ਗਿਆ, ਉਹਦੇ ਮਗਰ ਸੌ ਬੰਦਾ ਖੜਾ ਹੋਊਗਾ, ਕਹੂਗਾ ਵੀ ਨਹੀਂ ਇਹ ਕਰ ਗਿਆ, ਮੈਂ ਵੀ ਕਰੂੰਗਾ। ਪਰ ਤੁਸੀਂ ਜਿਉਂਦੇ ਜਾਗਦੇ ਸਹੀ ਸਲਾਮਤ ਪਾਰ ਕਰ ਜਾਓ। ਇਹਦੇ ਲਈ ਆਪਾਂ ਨੂੰ ਜਿੱਥੋਂ ਰਾਹ ਮਿਲਦਾ ਉੱਥੋਂ ਕਰੀਏ, ਕਿਉਂ ਇੱਥੇ ਦੇ ਪੰਗੇ ਲੈਂਦੇ? ਜਿੱਤ ਲਓ ਪੰਗੇ, ਤੁਸੀਂ ਟੋਲੀਆਂ ਬਣਾ ਲਓ ਪੰਜ ਚਾਰ, ਆਸੇ-ਪਾਸੇ ਦੀ ਜਾਓ। ਜਦ ਫੌਜ ਦੇ ਪਿੱਛੇ ਵਗ ਗਏ ਤੁਸੀਂ, ਉਹਨਾਂ ਦਾ ਰਾਸ਼ਨ ਪਾਣੀ ਬੰਦ ਹੋ ਗਿਆ, ਤੁਸੀਂ ਉੱਥੇ ਸੜਕਾਂ ਤੇ ਬਹਿ ਜਾਓ, ਡਲੇ ਨਹੀਂ ਮਾਰਨੇ ਉਹਨਾਂ ਦੇ, ਕੁਝ ਨਹੀਂ ਕਰਨਾ। ਤੁਸੀਂ ਇੱਕ ਵਾਰ ਅੰਦਰ ਵੜ ਗਿਆ ਪੰਜ ਚਾਰ ਹਜ਼ਾਰ ਬੰਦਾ, ਦੋ ਹਜ਼ਾਰ ਬੰਦਾ, ਬਾਈ ਜੀ ਇਹਨਾਂ ਨੂੰ ਆਪਣੀ ਬਿਪਤਾ ਪੈ ਜਾਣੀ ਹੈ ਵੀ ਅਸੀਂ ਨਿਕਲੀਏ ਕਿੱਥੇ ਦੀ। ਤੁਹਾਨੂੰ ਇਹ ਰਾਹ ਵਿਹਲਾ ਕਰਕੇ ਦੇਣਗੇ। ਇਹ ਪੁਲ ਤੇ ਖੜੇ ਨੇ, ਕਿੱਥੇ ਨਹਾਉਣਗੇ, ਕਿੱਥੇ ਖਾਣਗੇ, ਕਿੱਥੇ ਜਾਣਗੇ, ਕੀ ਕਰਨਗੇ ਜਦੋਂ ਜਾ ਕੇ ਪੁਲ ਹੀ ਘੇਰ ਲਿਆ ਤੁਸੀਂ ਪਿੱਛੋਂ। ਤੁਹਾਡੇ ਕੋਲ ਐਡੀ ਪਲਾਟ ਪਏ ਨੇ, ਇੰਨੀਆਂ ਜਗ੍ਹਾ ਪਈਆਂ, ਜਿੱਥੋਂ ਮਰਜ਼ੀ ਪਾਰ ਕਰੋ। ਤੁਹਾਡਾ ਕੰਮ ਪਾਰ ਕਰਨਾ ਜੇ ਜਿੱਤਣਾ, ਨਹੀਂ ਫਿਰ ਉਰੇ ਤੋਂ ਆਪਾਂ ਐਤਕੀ ਮੈਨੂੰ ਮੈਂ ਕਹਿਣਾ ਨਹੀਂ ਚਾਹੁੰਦਾ ਵੀ ਹਨਾ ਵੀ ਕੀ ਕੀ ਆਪਾਂ ਨੂੰ ਕਲੰਕ ਲੱਗ ਸਕਦਾ। ਹਾਲੇ ਕਹਿਣਗੇ ਰੋਕ ਲਏ, ਢਾਹ ਲਏ, ਅਸੀਂ ਅੱਗੇ ਨਹੀਂ ਵਧਣ ਦਿੱਤੇ। ਮੀਡੀਆ ਨੇ ਕੀ ਕੀ ਪ੍ਰਚਾਰ ਕਰਨਾ ਇਹ ਆਪਾਂ ਨੂੰ ਵੀ ਪਤਾ। ਜੇ ਅੱਗੇ ਨਾ ਵਧੀਏ, ਆਪਾਂ ਇੱਕ ਵਾਰ ਘੱਗਰ ਟੱਪ ਕੇ ਥਾਪੀ ਮਾਰ ਦਈਏ, ਠੀਕ ਆ ਜੀ, ਬਿਨਾਂ ਕਿਸੇ ਨੁਕਸਾਨ ਤੇ ਟੱਪਿਆ ਜਾ ਸਕਦਾ, ਕਿਤੋਂ ਵੀ ਟੱਪ ਸਕਦੇ ਆ।
ਜੇਬੀਸੀਆਂ ਮੋਰਾ ਕਰੇ ਸਾਰੀ।
ਬਾਬਾ ਜੀ ਉਹ ਤਾਂ ਉਹ ਤਾਂ ਚਲੋ ਉਰੇ ਉਲਝਾਉਣਾ ਆਪਾਂ ਨੇ, ਉਰੇ ਵਾਲਿਆਂ ਨੂੰ ਉਲਝਾਉਣਾ, ਉਰੇ ਵੀ ਜਾਰੀ ਰੱਖੋ, ਪਰ ਆਸੇ-ਪਾਸੇ ਤੇ ਇੱਕ ਵਾਰ ਘੱਗਰ ਟੱਪ ਕੇ ਸੌ ਦੋ ਸੌ ਹਜ਼ਾਰ ਕੁਛ ਬੰਦੇ ਘੱਗਰ ਟੱਪ ਕੇ ਤਾਂ ਇੱਕ ਵਾਰ Interview ਦੇ ਦੇਣ ਵੀ ਆਹ ਟੱਪ ਗਏ। ਇੱਕ ਵਾਰ ਤੁਸੀਂ ਘੱਗਰ ਟੱਪ ਗਏ, ਇਹਨਾਂ ਦਾ ਕੰਮ ਖਤਮ ਹੋ ਜਾਣਾ ਉਦੋਂ, ਕਿਉਂਕਿ ਇਹਨਾਂ ਦਾ ਕੰਮ ਹਰਿਆਣੇ 'ਚ ਵੜਨ ਤੋਂ ਰੋਕਣਾ, ਤੁਹਾਡਾ ਕੰਮ ਹਰਿਆਣੇ 'ਚ ਵੜ ਕੇ ਦਿੱਲੀ ਨੂੰ ਜਾਣਾ। ਇਹਨਾਂ ਨਾਲ ਪੰਗੇ ਲੈ ਕੇ ਇਹਨਾਂ ਨੂੰ ਹਰਾਉਣਾ ਜਾਂ ਜਿੱਤ, ਇੱਥੇ ਹਾਰ ਜਿੱਤ ਦਾ ਮਸਲਾ ਨਹੀਂ ਜੀ ਸਾਡਾ, ਇਹਨਾਂ ਨਾਲ ਕੋਈ ਮਸਲਾ ਨਹੀਂ ਹਾਰ ਜਿੱਤ ਦਾ।
ਹੋਰ ਰਸਤੇ ਬਥੇਰੇ ਜਾਣ ਨੂੰ।
ਹਾਂਜੀ, ਹਾਰ ਜਿੱਤ ਦਾ ਜੀ ਜੰਗਾਂ 'ਚ ਹੁੰਦੀ ਆ। ਸਾਡੀ ਤਾਂ ਸਾਡੀ ਤਾਂ ਮੰਗਾਂ ਨੇ, ਅਸੀਂ ਬੈਠਣਾ ਬਸ, ਅਸੀਂ ਜਿੱਤਣਾ ਨਹੀਂ, ਅਸੀਂ ਅਸੀਂ ਹੱਕ ਲੈ ਕੇ ਜਾਣਾ, ਲੜਾਈ ਥੋੜੀ ਲੜਨੀ ਅਸੀਂ, ਜਿੱਤਣਾ ਕਿਸੇ ਤਰੀਕੇ ਨਾਲ, ਉਹਨੂੰ ਜਿੱਤਣਾ ਕਹਿੰਦੇ ਨੇ।
ਠੀਕ ਹੈ ਜੀ, ਚਲੋ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ,
ਇਹ ਜਿੱਤ ਹੱਕਾਂ ਦੀ ਜਿੱਤ ਹੋਊਗੀ। ਅਸੀਂ ਲੜਾਈ ਉਰੇ ਤਾਂ ਲੜਾਈ ਵਾਲਾ ਕੰਮ ਕਰਾਂਗੇ ਨਾ ਆਪਾਂ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਗੱਲਬਾਤ ਲਈ। ਇਹਨਾਂ ਦਾ ਕਹਿਣਾ ਹੈ ਕਿ ਕਿਸੇ ਸਕੀਮ ਨਾਲ ਅੱਗੇ ਵਧੋ, ਆਪਣਾ ਕੰਮ ਇਹਨਾਂ ਨਾਲ ਲੜਨਾ ਨਹੀਂ ਹੈ, ਸਗੋਂ ਦਿੱਲੀ ਪਹੁੰਚਣਾ ਹੈ। ਐਵੇਂ ਦੀਆਂ ਜਾਣਕਾਰੀਆਂ ਲੈਂਦੇ ਹੋਏ ਤੁਹਾਨੂੰ ਅੱਗੇ ਜਾਣਕਾਰੀ ਦਿੰਦੇ ਰਹਾਂਗੇ। ਧੰਨਵਾਦ।